ਮੈਂ ਸਮਝਦਾ ਕਿ ਲੁਧਿਆਣਾ ਪੱਛਮੀ ਦੇ ਲੋਕ, ਲੁਧਿਆਣਾ ਪੱਛਮੀ ਦੀ ਜਨਤਾ ਪੂਰੇ ਦੇਸ਼ ਦੇ ਅੰਦਰ ਜਿਸ ਢੰਗ ਨਾਲ ਡਬਲ ਇੰਜਨ ਸਰਕਾਰਾਂ ਜਿਹਨਾਂ ਪ੍ਰਦੇਸ਼ਾਂ 'ਚ ਚੱਲ ਰਹੀਆਂ ਹੈ, ਉਹਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਸੋ ਜਦੋਂ ਪਿਛਲੇ ਦਿਨਾਂ ਦੇ ਅੰਦਰ ਮੈਂ ਦੇਖਿਆ ਕਿ ਜਿਸ ਢੰਗ ਨਾਲ ਜਨਤਾ ਦਾ ਪਿਆਰ ਔਰ ਸਤਿਕਾਰ ਮਿਲਿਆ, ਇਹ ਵਨ ਸਾਈਡਡ ਫੈਸਲਾ ਹੋਣ ਵਾਲਾ ਹੈ। ਆਉਣ ਵਾਲੇ ਦਿਨਾਂ 'ਚ ਜਦੋਂ ਤੇਈ ਤਰੀਕ ਨੂੰ ਰਿਜ਼ਲਟ ਆਏਗਾ ਤੇ ਜਿੰਨੀਆਂ ਗੱਲਾਂ ਮੈਂ ਤੁਹਾਡੇ ਸਭ ਦੇ ਧਿਆਨ 'ਚ ਲਿਆਂਦੀਆਂ, ਲੋਕ ਉਹਨਾਂ ਦੇ ਖਿਲਾਫ ਵੋਟ ਕਰਦੇ ਹੋਏ ਉਸ ਪਾਰਟੀ ਨੂੰ ਵੋਟ ਕਰਾਂ ਕਰਨਗੇ ਜਿਸ ਪਾਰਟੀ ਨੇ ਜਿਸ ਪਾਰਟੀ ਦੇ ਪ੍ਰਤੀ ਉਹਨਾਂ ਨੂੰ ਆਸ ਹੈ। ਔਰ ਆਸ ਹੀ ਨਹੀਂ, ਦੂਜੇ ਪ੍ਰਦੇਸ਼ਾਂ ਤੋਂ ਸੇਧ ਲੈਂਦੇ ਹੋਏ ਵਿਕਾਸ ਦੀ ਆਸ, ਗੁੱਡ ਗਵਰਨੈਂਸ ਦੀ ਆਸ, ਲਾਅ ਐਂਡ ਆਰਡਰ ਵਧੀਆ ਰੱਖਣ ਦੀ ਆਸ।
ਵਾਅਦਾ ਖਿਲਾਫੀ ਨਾ ਕਰਨ ਦੀ ਆਸ, ਇਹ ਸਭ ਚੀਜ਼ਾਂ ਆਪਾਂ ਦੇਖਾਂਗੇ ਜਦੋਂ ਤੇਈ ਤਰੀਕ ਨੂੰ ਰਿਜ਼ਲਟ ਆਣੇ ਆ ਤੇ ਇੱਕ ਵੱਡੇ ਮਾਰਜਨ ਤੇ ਉਹ ਪਾਰਟੀ ਭਾਰਤੀ ਜਨਤਾ ਪਾਰਟੀ ਜਿੱਤੇਗੀ ਜਿਨ੍ਹਾਂ ਤੋਂ ਲੋਕਾਂ ਨੂੰ ਨਵੀਂ ਆਸ। ਤੁਹਾਡਾ ਕੋਈ ਪ੍ਰਸ਼ਨ?
ਗੁਪਤਾ ਜੀ, ਗੁਪਤਾ ਜੀ, ਅੱਜ ਦਾ ਦੋ ਬੜੇ ਬਰਨਿੰਗ ਇਸ਼ੂ ਹੈ।
ਆ ਆ ਬੋਲ ਦੋ ਪਹਿਲਾਂ। ਅਸ਼ਵਨੀ ਗੋਇਲ ਦੇ ਘਰ ਪੁਲਿਸ ਤਲਾਸ਼ੀ ਲੈ ਰਹੀ।
ਅੱਜ ਦਾ ਦੋ ਬੜੇ ਬਰਨਿੰਗ ਇਸ਼ੂ ਹੈ।
ਗੁਪਤਾ ਜੀ, ਕੱਲ ਸਰਕਾਰ ਨੇ ਬਿਜਲੀ ਦੇ ਰੇਟ ਕੁਝ ਵਧਾਏ ਇੰਡਸਟਰੀ ਲੈਵਲ ਤੇ ਔਰ ਉਸ ਤੋਂ ਇਲਾਵਾ ਪੈਟਰੋਲ ਦਾ ਵੈਟ ਵੀ ਵਧਾਇਆ। ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਚੁਣਾਵ ਚੱਲ ਰਹੇ ਸੀ, ਸਰਕਾਰ ਨੇ ਅਚਾਨਕ ਹੀ ਇਹ ਮਹਿੰਗਾਈ ਦਿਖਾ ਕੇ ਕੀ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਸ਼ਰਤ ਬੋਲਾ ਕੀ ਹੈ?
ਦੇਖੋ, ਕਿਆ ਹੈ ਕਿ ਤੁਸੀਂ ਵੀ ਸਭ ਜਾਣਦੇ ਹੋ, ਪਰ ਅੱਛਾ ਚਲੋ ਚਲੋ ਮੈਂ ਦੱਸਦਾ ਮੈਂ ਦੱਸਦਾ।
ਇਹ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ, ਉਹ ਹਮੇਸ਼ਾ ਲੋਕ ਮਾਰੂ ਰਹੀ ਹੈ। ਇਹ ਸਰਕਾਰ ਚੌਥੀ ਵਾਰੀ ਲਗਾਤਾਰ ਪੈਟਰੋਲ ਤੇ ਡੀਜ਼ਲ ਦੇ ਵੈਟ ਵਧਾਉਣ ਵਾਲੀ ਸਰਕਾਰ ਬਣੀ ਹੈ। ਔਰ ਮੈਂ ਚਾਹੁੰਦਾ
ਹੁਣ ਤੱਕ ਲਗਭਗ ਲਗਭਗ ਚਾਰ ਰੁਪਏ ਪ੍ਰਤੀ ਲੀਟਰ ਪੈਟਰੋਲ ਡੀਜ਼ਲ ਦੇ ਉੱਪਰ ਇਹਨਾਂ ਨੇ, ਪੰਜਾਬ ਸਰਕਾਰ ਨੇ ਅਲੱਗ ਤੋਂ ਟੈਕਸ ਲਗਾਇਆ। ਇਹੀ ਚੀਜ਼ ਮੈਂ ਤੁਹਾਨੂੰ ਪਹਿਲਾਂ ਦੱਸਣੀ ਚਾਹੁੰਦਾ ਸੀ ਕਿ ਜਿਨ੍ਹਾਂ ਸਟੇਟਾਂ 'ਚ ਭਾਜਪਾ ਦੀਆਂ ਸਰਕਾਰਾਂ ਨੇ, ਉਹਨਾਂ ਸਟੇਟਾਂ 'ਚ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਦੇਖਿਆ ਹੋਊਗਾ ਕਿ ਇਕੱਠਾ ਪੰਜ ਪੰਜ ਰੁਪਏ ਲੀਟਰ ਘਟਾਇਆ ਗਿਆ, ਸਟੇਟ ਨੇ ਵੀ ਘਟਾਇਆ ਔਰ ਪੰਜ ਰੁਪਏ ਲੀਟਰ ਸੈਂਟਰ ਗਵਰਨਮੈਂਟ ਨੇ ਵੀ ਘਟਾਇਆ, ਦਸ ਦਸ ਰੁਪਏ ਲੀਟਰ।
ਪੈਟਰੋਲ ਤੇ ਡੀਜ਼ਲ ਦੇ ਰੇਟ ਘਟਾਏ ਗਏ। ਇਹ ਸਰਕਾਰ ਦੀ ਉਦਯੋਗਿਕ ਮਾਰੂ ਨੀਤੀ ਵੀ ਆਪਾਂ ਨੂੰ ਸਾਫ਼ ਨਜ਼ਰ ਆਉਂਦੀ ਹੈ ਜਦੋਂ ਉਹਨਾਂ ਨੇ ਬਿਜਲੀ ਦੇ ਰੇਟ ਵਧਾਏ ਨੇ। ਔਰ ਇੰਨਾ ਹੀ ਨਹੀਂ, ਮੈਂ ਤਾਂ ਇਹ ਵੀ ਗੱਲ ਕਹੂੰਗਾ ਕਿ ਸ਼ਾਇਦ ਕੁਝ ਐਸੇ ਪਰਿਣਾਮ ਆਉਣਗੇ ਜਿਹੜੇ ਆਪਣੀ ਸਭ ਦੀ ਸੋਚ ਤੋਂ ਪਰੇ ਹੋਣਗੇ। ਇੱਕ ਹੋਰ ਗੱਲ ਮੈਂ ਤੁਹਾਨੂੰ ਐਡ ਕਰਨੀ ਚਾਹੁੰਦਾ ਕਿ ਇਸ ਸਰਕਾਰ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਇਸ ਟਾਈਮ, ਪ੍ਰੈਜ਼ੈਂਟ ਟਾਈਮ ਵੀ ਜਦੋਂ ਮੈਂ ਤੁਹਾਡੇ ਨਾਲ ਮਿਲ ਰਿਹਾ ਤੇ ਸਾਡੇ ਪਾਰਟੀ ਦੇ ਕਾਰਜਕਰਤਾ ਦੇ ਵੀ ਘਰਾਂ ਦੇ ਵਿੱਚ ਪੁਲਿਸ ਜ਼ਬਰਦਸਤੀ ਵੜੀ ਹੈ। ਅਸ਼ਵਨੀ ਬਹਿਲ ਜੀ ਸਾਡੇ ਸਾਹਮਣੇ ਖੜੇ ਨੇ, ਉਹਨਾਂ ਦੇ ਘਰ 'ਚ ਘੱਟੋ ਘੱਟ ਵੀਹ ਪੁਲਿਸ ਮੁਲਾਜ਼ਮ ਵੜੇ ਆ ਔਰ ਪੂਰੇ ਘਰ ਦੀ ਤਲਾਸ਼ੀ ਲਈ ਜਾ ਰਹੀ ਹੈ। ਇਕੱਲੀ ਤਲਾਸ਼ੀ ਨਹੀਂ ਲਈ ਜਾ ਰਹੀ, ਅਲਮਾਰੀਆਂ ਤੱਕ ਖੋਲ ਕੇ ਬੈੱਡਾਂ ਦੇ ਅੰਦਰ ਜਿਹੜੀਆਂ ਆਪਾਂ ਬਿਸਤਰ ਰੱਖਦੇ ਆ ਉਹ ਵੀ ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਸੋ ਆਪਾਂ ਸਮਝ ਸਕਦੇ ਹਾਂ ਕਿ ਇਹ ਸਰਕਾਰ ਕਿਸ ਤਰ੍ਹਾਂ ਸਾਡੀ ਪਾਰਟੀ ਦੇ ਕਾਰਜਕਰਤਾ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਔਰ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਔਰ ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਉਹ ਆਪਣੀਆਂ ਓਛੀ ਰਾਜਨੀਤੀ ਤੋਂ ਪੁਲਿਸ ਦਾ ਸਰਕਾਰ ਦਾ ਮੋਹਰਾ ਬਣਨਾ ਬੰਦ ਕਰਨ। ਬਿਨਾਂ ਪੁਖਤਾ ਕੋਈ ਗੱਲਬਾਤ ਤੋਂ ਅਗਰ ਉਹ ਸਾਡੇ ਭਾਜਪਾ ਵਰਕਰਾਂ ਨੂੰ ਪਰੇਸ਼ਾਨ ਕਰਨਗੇ ਤੇ ਫਿਰ ਸਾਨੂੰ ਵੀ ਕੋਈ ਨਾ ਕੋਈ ਐਸਾ ਉੱਗਰ ਰੂਪ ਧਾਰਨ ਕਰਨਾ ਪੈਣਾ ਜਿਹਦਾ ਕਿ ਖਮਿਆਜਾ ਫਿਰ ਉਹਨਾਂ ਨੂੰ ਭੁਗਤਣਾ ਪਏਗਾ।
ਸਰ, ਉੱਨੀ ਤਰੀਕ ਨੂੰ ਕਿੱਦਾਂ ਦੇਖਦੇ ਜਿੱਦਾਂ ਅੱਜ ਆਪ ਅਟੈਕ ਹੋ ਰਿਹਾ ਵੇ ਦੁਬਾਰਾ?
ਉੱਨੀ ਤਰੀਕ ਨੂੰ ਮੈਂ ਜਿਵੇਂ ਤੁਹਾਨੂੰ ਇਹ ਗੱਲ ਦੱਸ ਰਿਹਾ ਹਾਂ ਕਿ ਜਿਸ ਢੰਗ ਨਾਲ ਇਸ ਇਲਾਕੇ ਦੀ, ਪੱਛਮੀ ਇਲਾਕੇ ਦੀ ਜਨਤਾ ਦਾ ਪਿਆਰ ਮਿਲ ਰਿਹਾ ਹੈ ਤੇ ਇੱਕ ਬਹੁਤ ਵੱਡੇ ਪੱਧਰ ਤੇ ਲੋਕ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਜਾ ਰਹੇ। ਦੇਖੋ, ਸ਼ੰਕਾਵਾਂ ਸਾਫ਼ ਨਜ਼ਰ ਆ ਰਹੀਆਂ। ਅਗਰ ਸਰਕਾਰ ਇਸ ਤਰ੍ਹਾਂ ਦੇ ਹਥਕੰਡੇ ਅਪਣਾ ਰਹੀ ਹੈ, ਇਹਦਾ ਮਤਲਬ ਸਰਕਾਰ ਆਪਣੀ ਹਾਰ ਮੰਨ ਚੁੱਕੀ ਹੈ। ਅਸੀਂ ਇਹ ਗੱਲ ਕਹਿ ਕੇ ਕਿ ਉਹ ਉਦਣ ਕਰਨਗੇ ਜਾਂ ਕੱਲ ਕਰਨਗੇ, ਅਸੀਂ ਕੋਈ ਕਮਜ਼ੋਰ ਨਹੀਂ ਹੈਗੇ, ਮੈਂ ਸਾਫ਼ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਪਰ ਸਰਕਾਰ ਅਗਰ ਇਸ ਤਰ੍ਹਾਂ ਦੇ ਹਥਕੰਡੇ ਅਪਣਾ ਰਹੀ ਹੈ ਤਾਂ ਇਹ ਤੋਂ ਸਾਫ਼ ਬਿਲਕੁਲ ਕਲੀਅਰ ਨਜ਼ਰ ਆਉਂਦਾ ਕਿ ਸਰਕਾਰ ਆਪਣੀ ਹਾਰ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਹੀ ਮੰਨ ਚੁੱਕੀ।
ਬੀਤੇ ਦਿਨ ਅਵਿਨਾਸ਼ ਰਾਏ ਖੰਨਾ ਜੀ ਨੇ Press Conference ਕੀਤੀ ਤੇ ਕਹਿੰਦੇ ਗੈਂਗਸਟਰਸ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦਾ ਕੀ ਮਕਸਦ ਹੈ? ਤੁਹਾਨੂੰ ਕੀ ਲੱਗ ਰਿਹਾ ਕਿ ਕੀ?
ਨਹੀਂ, ਦੇਖੋ, ਉਹਨਾਂ ਦੀ ਪੁਸ਼ਟ ਭੂਮੀ ਹੀ ਐਸੀ ਹੈ, ਜਿਹੜੀ ਇਸ ਟਾਈਮ ਝਾੜੂ ਵਾਲਿਆਂ ਦੀ ਪਾਰਟੀ ਹੈ, ਉਹਨਾਂ ਦੀ ਪੁਸ਼ਟ ਭੂਮੀ ਹੀ ਅੱਜ ਪੂਰੇ ਪੰਜਾਬ ਦੇ ਅੰਦਰ ਜੋ ਪੰਜਾਬ ਦੇ ਕਾਨੂੰਨ ਵਿਵਸਥਾ ਦੀ ਸਥਿਤੀ ਹੈ, ਸਾਡੀਆਂ ਮਾਤਾਵਾਂ ਭੈਣਾਂ ਉਹ ਬਾਹਰ ਨਹੀਂ ਨਿਕਲ ਸਕਦੀਆਂ। ਕਦੋਂ ਕੋਈ ਉਹਨਾਂ ਦੀ ਚੈਨ ਉਡਾ ਕੇ ਲੈ ਜੇ ਜਾਂ ਉਹਨਾਂ ਦੀਆਂ ਕੰਨਿਆਂ ਕੰਨਾਂ ਦੀਆਂ ਬਾਲੀਆਂ ਉਤਾਰ ਕੇ ਲੈ ਜੇ, ਜਾਂ ਕੋਈ ਵੀਰ ਜਾਂ ਬਜ਼ੁਰਗ ਜਦੋਂ ਘਰੋਂ ਬਾਹਰ ਨਿਕਲਦਾ, ਕੌਣ ਕਿਰਚ ਮਾਰ ਕੇ ਉਹਨਾਂ ਦੇ ਮੋਬਾਈਲ ਖੋਹ ਕੇ ਲੈ ਜਾਵੇ ਜਾਂ ਉਹਨਾਂ ਤੋਂ ਕੋਈ ਪਰਸ ਜਾਂ ਕੈਸ਼ ਉਹਨਾਂ ਕੋਲ ਆ ਉਹ ਖੋਹ ਕੇ ਲੈ ਜਾਵੇ। ਜਾਂ ਪੰਜਾਬ ਦਾ ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਮਰਡਰ ਨਹੀਂ ਹੁੰਦੇ, ਕਤਲ ਨਹੀਂ ਹੁੰਦੇ। ਤੁਸੀਂ ਸਭ ਇਹ ਚੀਜ਼ਾਂ ਜਾਣਦੇ ਹੋ। ਸੋ ਇਸ ਕਰਕੇ ਉਹਨਾਂ ਦੀ ਪੁਸ਼ਟ ਭੂਮੀ ਹੀ ਐਸੀ ਹੈ।
ਲਾਲ ਲਕੀਰਾਂ ਦੇ ਥੱਲੇ ਉਹਨਾਂ ਨੂੰ ਲੋਕਾਂ ਨੂੰ ਘਰ ਬਣਾ ਕੇ ਦਿੱਤਾ ਗਿਆ, ਉਹਨਾਂ ਦੀ ਵੀ ਵੀਡੀਓਜ਼ ਕਾਫੀ ਵਾਇਰਲ ਹੋ ਰਹੀ ਹੈ।
ਹਾਂਜੀ,
ਲਾਲ ਲਕੀਰਾਂ ਦੇ ਥੱਲੇ ਲੋਕਾਂ ਨੂੰ ਘਰ ਘਰ ਬਣਾ ਕੇ ਦਿੱਤਾ ਗਿਆ ਵਾ, ਉਹਨਾਂ ਦੀ ਵੀਡੀਓਜ਼ ਵੀ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਕਿ ਜਿਹੜੇ ਪਿਛੜੇ ਤਬਕੇ ਲੋਕ ਨੇ ਜਿਹੜੇ, ਉਹਨਾਂ ਦਾ ਫੁੱਲ ਸਪੋਰਟ ਹੈ। ਤੇ ਏਅਰਪੋਰਟ ਵੀ ਐਡ ਕਰਨਾ ਚਾਹੂੰਗੀ, ਹਲਵਾਰਾ ਏਅਰਪੋਰਟ ਨੂੰ ਲੈ ਕੇ ਡਾਕਟਰ ਅਮਰ ਵੱਲੋਂ Press Conference ਕੀਤੀ ਗਈ ਹੈ, ਸਬੂਤ ਬਾਕਾਇਦਾ ਪੇਸ਼ ਕੀਤੇ ਗਏ ਉਹਨਾਂ ਵੱਲੋਂ ਕਿ ਇਹ ਸਾਡੀ ਦੇਣ ਹੈ ਕਾਂਗਰਸ ਦੀ, ਨਾ ਕਿ ਅਰੋੜਾ ਸਾਹਿਬ ਦੀ, ਜੋ ਕਹਿ ਰਹੇ ਕਿ ਲੈਟਰ ਨੂੰ ਲੈ ਕੇ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਬੜੀ ਸਪਸ਼ਟ ਗੱਲ ਹੈ ਕਿ ਜਿਸ ਦਿਨ ਇਸ ਏਅਰਪੋਰਟ ਦਾ ਨੀਂਹ ਪੱਥਰ ਰੱਖਾ ਗਿਆ, ਉਸ ਦਿਨ ਸਾਡੇ ਦੇਸ਼ ਦੇ ਵਿੱਤ ਮੰਤਰੀ ਸੀ, ਉਹ ਏਅਰਪੋਰਟ ਦਾ ਨੀਂਹ ਪੱਥਰ ਰੱਖਣ ਵਾਸਤੇ ਇੱਥੇ ਆਏ ਸੀ। ਥੋੜ੍ਹਾ ਧਿਆਨ ਚ ਆਈ ਗੱਲ ਕਿ ਨਹੀਂ ਧਿਆਨ ਚ? ਤੇ ਜਿਹੜੇ ਜਿਹੜੀਆਂ ਪਾਰਟੀਆਂ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਦਾ ਤਾਂ ਕਿਤੇ ਰੱਤਾ ਜਿੰਨਾ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਯੋਗਦਾਨ ਨਹੀਂ ਹੈਗਾ। ਹੁਣ ਕੇਵਲ ਕਿਸੇ ਕੇਂਦਰ ਸਰਕਾਰ ਦੇ ਮਿਨਿਸਟਰ ਦੇ ਨਾਲ ਫੋਟੋਆਂ ਖਿਚਾ ਕੇ ਤੁਸੀਂ ਲੋਕਲ ਅਖਬਾਰਾਂ 'ਚ ਲਿਖਵਾ ਦਿਓ ਔਰ ਕਹਿਣ ਕਿ ਅਸੀਂ ਇਹ ਕਰਵਾ ਰਹੇ ਹਾਂ, ਤੇ ਉਹ ਤਾਂ ਕਿਸੇ ਨੇ ਨਹੀਂ ਮੰਨਣਾ ਨਾ।
ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਰਿਪੋਰਟ ਕਾਰਡ ਜਿਹੜੇ ਇਹਨਾਂ ਵੱਲੋਂ ਦਿਖਾਏ ਜਾ ਰਹੇ ਨੇ, ਉਹ ਕੀ ਲੱਗ ਰਿਹਾ ਫਿਰ ਲੋਕੀ ਉਹਨਾਂ ਦਾ ਭਾਂਡਾ ਫੋੜ ਕਰਦੇ ਪਏ ਨੇ?
ਇਹ ਟੋਟਲ ਮੈਂ ਤਾਂ ਕਹਿ ਰਿਹਾ ਜੀ ਗੱਲ ਕਿ ਜਿੰਨਾ ਵੀ ਰਿਪੋਰਟ ਕਾਰਡ ਇਹਨਾਂ ਨੇ ਪੇਸ਼ ਕੀਤਾ ਉਹ ਟੋਟਲ ਫਲੋਪ ਹੈ। ਲੋਕ ਇਸੇ ਕਰਕੇ ਇਹਨਾਂ ਦੇ ਖਿਲਾਫ ਵੋਟ ਕਰਨ ਜਾ ਰਹੇ।
ਬਹੁਤ ਬਹੁਤ ਧੰਨਵਾਦ, thank you.
Thank you.